ਚੈੱਕ ਕਰ ਲਓ, ਬੁਲਬੁਲ ਦਾ ਬੱਚਾ ਬਾਜ਼ਾਰ ਦੇ ਵਿੱਚ 3-3000, ਸਾਡੇ ਕੋਲ ਲੈ ਜਾਓ ਸਿਰਫ 1495 ਦੇ ਵਿੱਚ। ਮੁੰਡਿਆਂ ਦੇ ਲਈ ਰਾਉਂਡ ਨੈਕ ਦੇ ਵਿੱਚ ਬਹੁਤ ਸੋਹਣੇ ਸੋਹਣੇ ਡਿਜ਼ਾਈਨਾਂ ਚੈੱਕ ਕਰੋ ਤੁਸੀਂ ਨਾ। ਬਾਜ਼ਾਰ 'ਚ 2-2000, ਸਾਡੇ ਕੋਲ 644 ਰੁਪਏ ਦੇ ਵਿੱਚ ਲੈ ਜਾਓ। ਆਹ ਦੇਖੋ, ਜਿਹੜੇ ਅੱਜ ਕੱਲ ਮੁੰਡੇ ਪਸੰਦ ਕਰਦੇ ਨਾ, ਆਹ ਦੇਖੋ ਜੀ, ਬਾਜ਼ਾਰ 'ਚ ਤੁਸੀਂ ਜਾਂਦੇ ਹੋ 35-3500 ਰੁਪਈਆ ਖਰਚਣ ਦੀ ਲੋੜ ਨਹੀਂ, Wada Depot ਤੇ ਆ ਜਾਓ, ਸਿਰਫ 1650 ਰੁਪਏ ਦੇ ਵਿੱਚ ਲੈ ਜਾਓ ਟਰੈਕ ਸੂਟ। ਆਹ ਚੀਜ਼ਾਂ ਤੁਸੀਂ ਚੈੱਕ ਕਰ ਲਓ। ਇਹ ਬਾਜ਼ਾਰ 'ਚ 3-3000 ਰੁਪਏ 'ਚ ਵਿਕਣ ਵਾਲਾ ਟਰੈਕ ਸੂਟ ਇੱਥੋਂ ਲੈ ਜਾਓ ਸਿਰਫ 944 ਦਾ। ਕੋਟ ਸੈੱਟ ਦੇ ਵਿੱਚ ਬਹੁਤ ਸੋਹਣੀ ਸੋਹਣੀ ਵੈਰਾਈਟੀ ਆ। ਡਿਜ਼ਾਈਨ ਤੁਸੀਂ ਚੈੱਕ ਕਰ ਲਓ, ਦਿੱਲੀ ਬੰਬੇ ਡਿਜ਼ਾਈਨ ਹੈਗੇ ਆ। ਰੇਟ ਬਾਜ਼ਾਰ ਨਾਲੋਂ ਅੱਧ ਨਾਲੋਂ ਵੀ ਘੱਟ।
ਪਲਾਜੋ ਸੂਟ ਪਸੰਦ ਕਰਦੇ ਹੈਗੇ, ਨੈਰਾ ਕੱਟ ਸਟਾਈਲ, ਉਹ ਵੀ ਲੈ ਕੇ ਜਾ ਸਕਦੇ। ਦੇਖੋ ਕਿੰਨੇ ਕਿੰਨੇ ਜੈਂਟਲੀ ਜੈਂਟਲੀ ਸ਼ੇਡ ਆ ਚੁੱਕੇ, ਇੰਨੇ ਸੋਹਣੇ ਸੋਹਣੇ ਆਰਟੀਕਲ ਆ ਚੁੱਕੇ। ਮੈਂ ਕਿਹਾ 931 ਰੁਪਏ ਤੋਂ।
ਬਾਜ਼ਾਰ 'ਚ ਜੇ ਤੁਸੀਂ ਟੇਲਰ ਕੋਲ ਜਾਂਦੇ ਹੋ, ਸਮਾਈ ਨਹੀਂ ਜਿੰਨੇ ਰੇਟ ਤੇ ਸਾਨੂੰ ਦੇਣਾ। 2-2000 ਰੁਪਏ ਦੇ ਵਿੱਚ ਰੇਟ ਲਿਖ ਕੇ ਲਾਤੇ ਆ 2000, 2100, 2200 ਦੇ ਵਿੱਚ ਲੈ ਜਾਓ ਲੌਂਗ ਕੋਟ।
ਸਾਡੇ ਵੀਰਾਂ ਵਾਸਤੇ ਸਵੈਟਰ ਵੀ ਬਹੁਤ ਸੋਹਣੇ ਆ ਚੁੱਕੇ ਹੈਗੇ, ਸਿਰਫ 452 ਰੁਪਏ 'ਚ। ਮਾਰਾ 7-800 ਦੀ ਉੱਨ ਆਉਂਦੀ ਹੈ, ਆਪਾਂ ਤੁਹਾਨੂੰ ਮਾਰਾ ਸੀਤਾ ਇਸ 452 ਦੇਣਾ ਹੈਗਾ।
ਸ਼ਰਟਾਂ ਦੇ ਵਿੱਚ ਵੀ ਸਾਡੇ ਕੋਲ ਇਦਾਂ ਦੀ ਵੈਰਾਈਟੀ ਆ ਬਈ ਤੁਹਾਨੂੰ ਠੰਡ ਨਹੀਂ ਲੱਗਣੀ, ਤੁਹਾਨੂੰ ਜੈਕਟਾਂ ਪਾਉਣ ਦੀ ਵੀ ਲੋੜ ਨਹੀਂ ਪੈਣੀ। ਜੈਕਟਾਂ ਹਰ ਤਰ੍ਹਾਂ ਦੀਆਂ ਮਿਲ ਜਾਣੀਆਂ। ਦੇਖੋ ਨਾਲ ਕੈਪ ਲੱਗੀ ਆ, ਫਰ ਲੱਗੀ ਹੈਗੀ ਆ। ਕੋਈ ਇਹਦਾ 4000 ਨਹੀਂ, ਕੋਈ 5000 ਨਹੀਂ, ਦਾ ਰੇਟ ਹੈਗਾ ਸਿਰਫ 869 ਰੁਪਏ। ਇਹਦੇ ਵਿੱਚ ਵੀ ਰੰਗ ਤੁਹਾਨੂੰ ਹਰ ਤਰ੍ਹਾਂ ਦੇ ਮਿਲ
ਮੈਂ ਕਿਹਾ 1569 ਤੋਂ ਸ਼ੁਰੂ ਹੋ ਜਾਂਦੇ ਹੈਗੇ ਆ। ਰੰਗ ਤੁਹਾਨੂੰ ਵੱਖੋ ਵੱਖਰੇ ਮਿਲਣੇ, ਡਿਜ਼ਾਈਨਿੰਗ ਵੱਖੋ ਵੱਖਰੀ ਮਿਲਣੀ ਹੈਗੀ ਆ। ਇਹ ਚ ਲੌਂਗ ਕੋਟ ਵੀ ਹੈ, ਸ਼ਾਰਟ ਕੋਟ ਵੀ ਹੈਗਾ।
ਨਾਈਟ ਸੂਟ ਦਾ ਕੱਪੜਾ ਚੈੱਕ ਕਰੋ, ਬਹੁਤ ਸੋਹਣਾ ਮਲਮਲ ਦਾ ਕੱਪੜਾ ਹੈਗਾ। ਦੇਖੋ ਹਰ ਤਰ੍ਹਾਂ ਦੇ ਸਾਨੂੰ ਇਹਦੇ ਵਿੱਚ ਸਾਈਜ਼ ਵੀ ਮਿਲ ਜਾਣੇ ਆ। ਚੀਜ਼ਾਂ ਚੈੱਕ ਦੇਖੋ, ਬਾਜ਼ਾਰ 'ਚ ਦਰਜੀ ਕੋ ਜਾਓ, ਕਹਿੰਦੇ 4000 ਰੁਪਈਆ ਸਮਾਈ ਲੈਣੀ ਆ। ਜੇ ਤੁਸੀਂ ਮੁੱਲ ਲੈਣ ਜਾਂਦੇ, ਕਹਿੰਦੇ 10,000 ਦਾ ਕੋਟ ਪੈਂਟ, ਚਾਹੇ ਨਾਰਮਲ ਲੈ ਲਓ ਚਾਹੇ ਇੰਡੋ ਵੈਸਟਰਨ ਲੈ ਲਓ। ਦੇਖੋ 3450 ਦੇ ਵਿੱਚ ਇੱਥੇ ਕੁੜੀਆਂ ਦੇ ਲਈ, ਇੱਥੇ ਆਂਟੀਆਂ ਲਈ, ਇੱਥੇ ਦਾਦੀਆਂ ਲਈ, ਮਤਲਬ ਹਰ ਇੱਕ ਉਮਰ ਦੇ ਅਕੋਰਡਿੰਗ।
ਸ਼ਾਰਟ ਰਜਾਈਆਂ ਹੈਗੀਆਂ, ਸ਼ਾਰਟ ਰਜਾਈਆਂ ਬੋਲਣ ਵਾਲੇ ਤੁਸੀਂ ਟੌਪ ਵੀ ਲੈ ਕੇ ਜਾ ਸਕਦੇ। ਦੇਖੋ ਕਿੰਨੇ ਕਿੰਨੇ ਸੋਹਣੇ।
ਹੁੱਡੀਆਂ ਬਹੁਤ ਸਸਤੇ ਰੇਟਾਂ ਤੇ ਆ, ਕੋਈ 700, ਕੋਈ 800। ਸੋ ਲਓ ਜੀ, ਹੁਣ ਅਸੀਂ ਪਹੁੰਚ ਚੁੱਕੇ ਹਾਂ ਪੰਜਾਬ ਦੇ ਸਭ ਤੋਂ ਵੱਡੇ ਸ਼ੋਰੂਮ Wada Depot ਆਜ਼ਾਦ ਚੌਕ Banga ਦੇ, ਜਿੱਥੇ ਰੇਟ ਸਾਡੇ ਬਹੁਤ ਘੱਟ ਆ। ਅੱਜ ਦੀ ਵੀਡੀਓ ਦੇ ਵਿੱਚ ਖਾਸ ਤੌਰ ਤੇ ਕੁੜੀਆਂ ਲਈ, ਮੁੰਡਿਆਂ ਲਈ ਦਿਖਾਵਾਂਗੇ ਗਰਮ ਕੱਪੜੇ। ਪਹਿਲਾਂ ਆਪਾਂ ਕੁੜੀਆਂ ਦੇ ਕੱਪੜਿਆਂ ਦੀ ਸ਼ੁਰੂਆਤ ਕਰ ਲੈਣੇ। ਦੇਖੋ ਟਰੈਕ ਸੂਟ ਦੇ ਵਿੱਚ ਵੈਰਾਈਟੀ ਆ ਗਈ ਹੈ। ਬਾਜ਼ਾਰ 'ਚ 3-3000 ਰੁਪਏ 'ਚ ਵਿਕਣ ਵਾਲਾ ਟਰੈਕ ਸੂਟ ਇੱਥੋਂ ਲੈ ਜਾਓ ਸਿਰਫ 944 ਰੁਪਏ ਦੇ ਵਿੱਚ। ਜੇ ਆਪਾਂ ਰੰਗਾਂ ਦੀ ਗੱਲ ਕਰ ਲਈਏ, ਡਿਜ਼ਾਈਨਾਂ ਦੀ ਗੱਲ ਕਰ ਲਈਏ, ਤੁਸੀਂ ਚੈੱਕ ਕਰ ਲਓ। ਜਿਨ੍ਹਾਂ ਦੇ ਵੀਜ਼ੇ ਲੱਗ ਰਹੇ ਜਾਂ ਤੁਸੀਂ ਬਾਹਰਲੇ ਮੁਲਕਾਂ ਜਾ ਰਹੇ ਆ, ਵੀਡੀਓ ਦੇਖ ਲਓ ਐਂਡ ਤੱਕ, ਤੁਹਾਡੇ ਬਹੁਤ ਵੱਡੇ ਵੱਡੇ ਫਾਇਦੇ ਹੋਣੇ ਆ। ਦੇਖੋ ਬਹੁਤ ਸੋਹਣੇ ਸੋਹਣੇ ਡਿਜ਼ਾਈਨ, ਇਹਦੇ ਵਿੱਚ ਸਾਈਜ਼ ਸਾਰੇ ਤਰ੍ਹਾਂ ਦੇ ਮਿਲ ਜਾਣੇ ਆ, ਰੰਗ ਹਰ ਤਰ੍ਹਾਂ ਦੇ ਮਿਲ ਜਾਣੇ ਆ। ਦੇਖੋ ਤੁਹਾਡੀ ਪਸੰਦੀਦਾ ਚੀਜ਼ਾਂ ਆ, ਡਿਜ਼ਾਈਨ ਇੱਥੇ ਦੇਖ ਲਓ। ਆ ਦੇਖੋ ਬਾਂਹ ਦੇ ਉੱਤੇ ਕਿੰਨਾ ਸੋਹਣਾ ਡਿਜ਼ਾਈਨ ਕੀਤਾ। ਮਤਲਬ ਟਰੈਕ ਸੂਟ ਦੇ ਵਿੱਚ ਬਹੁਤ ਸਾਰੀਆਂ ਵੈਰਾਈਟੀਆਂ ਆਈਆਂ ਆ।
ਬਾਕੀ ਹੁੱਡੀਆਂ ਚਾਹੀਦੀਆਂ, ਹੁੱਡੀਆਂ ਵੀ ਲੈ ਕੇ ਜਾ ਸਕਦੇ। ਦੇਖੋ ਕਿੰਨੇ ਕਿੰਨੇ ਪਿਆਰੇ ਆਰਟੀਕਲ ਆ ਚੁੱਕੇ ਹੈਗੇ ਆ। ਕਲਰ ਤੁਹਾਨੂੰ ਵੱਖੋ ਵੱਖਰੇ ਮਿਲਣੇ ਹੈਗਾ, ਡਿਜ਼ਾਈਨ ਤੁਹਾਨੂੰ ਵੱਖੋ ਵੱਖਰੀ ਮਿਲਣੀ ਹੈਗੀ ਆ। ਆ ਫਰੰਟ ਦੇਖੋ, ਨਾਲ ਦੇਖੋ ਬੈਕ ਦੇਖੋ, ਤੇ ਨਾਲ ਕੈਪ ਨਾਲ ਲੱਗੀ ਮਿਲਣੀ ਹੈਗੀ। ਇਹ ਨਹੀਂ ਕਿ ਕੈਪ ਦੇ ਪੈਸੇ ਵੱਖਰੇ ਲਾਉਣੇ ਪੈਣੇ ਹੈਗੇ ਆ। ਆ ਸਨੀਟ ਤੁਹਾਨੂੰ ਚਾਹੀਦੀ, ਸਨੀਟ ਵੀ ਲੈ ਕੇ ਜਾ ਸਕਦੇ ਹੈਗੇ। ਦੇਖੋ ਕਿੰਨੇ ਕਿੰਨੇ ਜੈਂਟਲੀ ਆ ਚੁੱਕੀ ਹੈਗੀ ਤੁਹਾਡੇ ਵਾਸਤੇ ਹੁੱਡੀਆਂ। ਜਲਦੀ ਆਓ ਤੇ ਪਸੰਦ ਕਰਕੇ ਲੈ ਕੇ ਜਾ ਸਕਦੇ ਹੈਗੇ ਤੁਸੀਂ।
ਸੋ ਇਸ ਦੇ ਨਾਲ ਨਾਲ ਦੇਖੋ ਤੁਸੀਂ ਕੋਟ ਸੈੱਟ ਲੈਣੇ ਆ, ਕੋਟ ਸੈੱਟ ਦੇ ਵਿੱਚ ਬਹੁਤ ਸੋਹਣੀ ਸੋਹਣੀ ਵੈਰਾਈਟੀ ਆ। ਦੇਖੋ ਡਿਜ਼ਾਈਨਰ ਪੀਸ ਹੈਗੇ ਆ। ਸੋ ਜਦੋਂ ਵੱਡੇ ਸ਼ੋਰੂਮਾਂ 'ਚ ਜਾਂਦੇ ਆ ਜਾਂ ਛੋਟੀਆਂ ਦੁਕਾਨਾਂ ਤੇ ਵੀ ਜਾਂਦੇ ਆ ਤਾਂ ਸਾਡੀ ਲੁੱਟ ਹੁੰਦੀ ਹੈ ਠੋਕ ਵਜਾ ਕੇ, ਪਰ ਸਾਡੇ ਕੋਲ ਆ ਜਾਓ। ਦੇਖੋ ਕੋਟ ਸੈੱਟ ਤੁਸੀਂ ਚੈੱਕ ਕਰ ਲਓ ਕਿੰਨੇ ਡਿਜ਼ਾਈਨਰ ਹੈਗੇ ਆ। ਦੇਖੋ ਫੋਟੋ ਵਾਲੇ ਪੀਸ ਹੈਗੇ ਆ, ਬਹੁਤ ਸੋਹਣੇ ਸੋਹਣੇ। ਮਤਲਬ ਕੋਟ ਸੈੱਟ ਦੇ ਵਿੱਚ ਵੀ ਸਾਡੇ ਕੋਲ ਬਹੁਤ ਸਾਰੀ ਵੈਰਾਈਟੀ ਹੈਗੀ ਆ। ਇੱਕੋ ਹੀ ਛੱਤ ਹੇਠਾਂ ਤੁਹਾਨੂੰ ਸਾਰੀਆਂ ਚੀਜ਼ਾਂ ਮਿਲਣੀਆਂ। ਦੇਖੋ ਡਿਜ਼ਾਈਨ ਤੁਸੀਂ ਚੈੱਕ ਕਰ ਲਓ, ਦਿੱਲੀ ਬੰਬੇ ਡਿਜ਼ਾਈਨ ਹੈਗੇ ਆ।
ਰੇਟ ਬਾਜ਼ਾਰ ਨਾਲੋਂ ਅੱਧ ਨਾਲੋਂ ਵੀ ਘੱਟ ਤੁਹਾਨੂੰ ਅਸੀਂ ਦੇ ਰਹੇ ਹਾਂ।
ਜੇ ਤੁਸੀਂ ਪਲਾਜੋ ਸੂਟ ਪਸੰਦ ਕਰਦੇ ਹੈਗੇ, ਨੈਰਾ ਕੱਟ ਸਟਾਈਲ, ਉਹ ਵੀ ਲੈ ਕੇ ਜਾ ਸਕਦੇ। ਦੇਖੋ ਕਿੰਨੇ ਕਿੰਨੇ ਜੈਂਟਲੀ ਜੈਂਟਲੀ ਸ਼ੇਡਾਂ ਆ ਚੁੱਕੀਆਂ, ਸਟਾਲ ਨਾਲ ਹੈਗਾ, ਸਰਵੋਸਕੀ ਵਰਕ ਕਿੰਨਾ ਵਧੀਆ ਹੈਗਾ ਤੇ ਨੈਕ ਤੇ ਵਰਕ ਹੈਗਾ ਤੇ ਨਾਲ ਦੇਖੋ ਘੇਰੇ ਤੇ ਵਰਕ ਹੈਗਾ। ਕਲਰ ਵੱਖੋ ਵੱਖਰੇ ਮਿਲਣੇ, ਜਿਹੜੇ ਤੁਸੀਂ ਮਰਜ਼ੀ ਲੈ ਕੇ ਜਾ ਸਕਦੇ ਹੈਗੇ ਆ। ਇੰਨੇ ਸੋਹਣੇ ਸੋਹਣੇ ਆਰਟੀਕਲ ਆ ਚੁੱਕੇ। ਮੈਂ ਕਿਹਾ 931 ਰੁਪਏ ਤੋਂ ਇੰਨੀ ਤੁਹਾਨੂੰ ਮਹਾਰਾਜ ਵੈਰਾਈਟੀ ਕਿਤੇ ਨਹੀਂ ਮਿਲਣੀ ਹੈਗੀ। 931 ਰੁਪਏ ਚ ਨਾ ਕੋਈ ਦੇ ਸਕਦਾ ਹੀ ਹੈਗਾ। ਦੇਖੋ ਕਲਰ ਵੀ ਵੱਖਰੇ ਵੱਖਰੇ ਹੈਗੇ ਆ, ਡਿਜ਼ਾਈਨਿੰਗ ਬਹੁਤ ਜ਼ਿਆਦਾ ਆ ਚੁੱਕੀ ਹੈਗੀ ਆ।
ਸੋ ਲਓ ਜੀ, ਇਸ ਦੇ ਨਾਲ ਨਾਲ ਤੁਸੀਂ ਇਹ ਜੈਕਟਾਂ ਦੇ ਵਿੱਚ ਰੰਗ ਵੀ ਚੈੱਕ ਕਰ ਲਓ ਨਾ, ਜੈਕਟਾਂ ਹਰ ਤਰ੍ਹਾਂ ਦੀਆਂ ਮਿਲ ਜਾਣੀਆਂ। ਦੇਖੋ ਨਾਲ ਕੈਪ ਲੱਗੀ ਆ, ਫਰ ਲੱਗੀ ਹੈਗੀ ਆ। ਕੋਈ ਇਹਦਾ 4000 ਨਹੀਂ, ਕੋਈ 5000 ਨਹੀਂ, ਕੋਈ 3500 ਨਹੀਂ, ਕੋਈ 900 ਰੁਪਏ ਚ, ਕੋਈ 800 ਚ, ਕੋਈ 1000 ਚ, ਕੋਈ 1100 ਦੇ ਵਿੱਚ ਤੁਹਾਨੂੰ ਇਦਾਂ ਦੀਆਂ ਜੈਕਟਾਂ ਇੱਥੇ ਮਿਲ ਜਾਣੀਆਂ। ਇਸ ਤੋਂ ਇਲਾਵਾ ਤੁਸੀਂ ਹੋਰ ਭਾਰੀਆਂ ਭਾਰੀਆਂ ਲੈਣੀਆਂ, ਚੈੱਕ ਕਰੋ ਤੁਸੀਂ ਨਾ, ਇਹ ਚੀਜ਼ਾਂ ਤੁਸੀਂ ਚੈੱਕ ਕਰ ਲਓ, ਰੇਟ ਵੀ ਚੈੱਕ ਕਰ ਲਓ। ਕੋਈ ਇਹਦਾ 17, 1800, 2000 ਨਹੀਂ, ਇਹਦਾ ਰੇਟ ਹੈਗਾ ਸਿਰਫ 869 ਰੁਪਏ। ਇਹਦੇ ਵਿੱਚ ਵੀ ਰੰਗ ਤੁਹਾਨੂੰ ਹਰ ਤਰ੍ਹਾਂ ਦੇ ਮਿਲ ਜਾਣੇ। ਮਤਲਬ ਠੰਡ ਦੇ ਮੌਸਮ ਦੇ ਵਿੱਚ ਤੁਹਾਨੂੰ ਪ੍ਰੋਟੈਕਟ ਕਰਨ ਲਈ ਸਾਡੇ ਕੋਲ ਬਹੁਤ ਸਾਰੀਆਂ ਵੈਰਾਈਟੀਆਂ ਇੱਥੇ ਆ ਚੁੱਕੀਆਂ।
ਲਓ, ਤੁਹਾਡੇ ਵਾਸਤੇ ਲੌਂਗ ਕੋਟ ਵੀ ਆ ਚੁੱਕੇ। ਦੇਖੋ ਕਿੰਨੇ ਕਿੰਨੇ ਜੈਂਟਲੀ ਜੈਂਟਲੀ ਸ਼ੇਡਾਂ ਆ ਚੁੱਕੀਆਂ ਹੈਗੀਆਂ। ਦੇਖੋ ਕਿੰਨੇ ਕਿੰਨੇ ਸੋਹਣੇ ਕਲਰ ਆ ਚੁੱਕੇ ਹੈਗੇ ਆ। ਤੁਸੀਂ ਆਪਣੀ ਪਸੰਦ ਦੇ ਅਕੋਰਡਿੰਗ ਜਿੱਦਾਂ ਮਰਜ਼ੀ ਲੈ ਕੇ ਜਾ ਸਕਦੇ ਹੈਗੇ ਆ। ਮੈਂ ਕਿਹਾ 1569 ਤੋਂ ਸ਼ੁਰੂ ਹੋ ਜਾਂਦੇ ਹੈਗੇ ਆ। ਰੰਗ ਤੁਹਾਨੂੰ ਵੱਖੋ ਵੱਖਰੇ ਮਿਲਣੇ, ਡਿਜ਼ਾਈਨਿੰਗ ਵੱਖੋ ਵੱਖਰੀ ਮਿਲਣੀ ਹੈਗੀ ਆ। ਇਹ ਚ ਲੌਂਗ ਕੋਟ ਵੀ ਹੈ, ਸ਼ਾਰਟ ਕੋਟ ਵੀ ਹੈਗਾ। ਤੁਸੀਂ ਜਲਦੀ ਜਲਦੀ ਆਪਣੀ ਚੋਇਸ ਦੇ ਅਕੋਰਡਿੰਗ ਪਸੰਦ ਕਰਕੇ ਲੈ ਕੇ ਜਾ ਸਕਦੇ ਆ।
ਦੇਖੋ ਜੀ, ਇਸ ਦੇ ਨਾਲ ਨਾਲ ਆ ਨਾਈਟ ਸੂਟ ਚੈੱਕ ਕਰ ਲਓ ਤੁਸੀਂ। ਨਾਈਟ ਸੂਟ ਦਾ ਕੱਪੜਾ ਚੈੱਕ ਕਰੋ, ਬਹੁਤ ਸੋਹਣਾ ਮਲਮਲ ਦਾ ਕੱਪੜਾ ਹੈਗਾ। ਦੇਖੋ ਹਰ ਤਰ੍ਹਾਂ ਦੇ ਸਾਨੂੰ ਇਹਦੇ ਵਿੱਚ ਸਾਈਜ਼ ਵੀ ਮਿਲ ਜਾਣੇ ਆ। ਚੀਜ਼ਾਂ ਚੈੱਕ ਕਰੋ, ਮਤਲਬ ਬਹੁਤ ਸੋਹਣੀ ਵੈਰਾਈਟੀ ਨਾਈਟ ਸੂਟਾਂ ਦੇ ਵਿੱਚ ਵੀ ਆ ਚੁੱਕੀ ਆ। ਦੇਖੋ ਚਾਹੇ ਤੁਸੀਂ ਮੀਡੀਅਮ ਸਾਈਜ਼ ਲੈਣਾ, ਤੁਸੀਂ ਐਕਸਲ ਲੈਣਾ, ਡਬਲ ਐਕਸਲ ਲੈਣਾ, ਤੁਸੀਂ ਭਾਵੇਂ 8XL ਤੱਕ ਲੈ ਲਓ। ਮਤਲਬ ਇੱਥੇ ਇਹ ਨਹੀਂ ਤੁਹਾਨੂੰ ਚਿੰਤਾ ਕਰਨ ਦੀ ਲੋੜ ਵੀ ਸਾਡੇ ਸਾਈਜ਼ ਆਊਗਾ ਜਾਂ ਨਹੀਂ ਆਊਗਾ। ਇਸ ਤੋਂ ਇਲਾਵਾ ਆ ਵੀ ਤੁਸੀਂ ਦੇਖੋ ਨਾ ਚੀਜ਼ਾਂ, ਆ ਬਟਨ ਵਾਲੇ ਵੀ ਆ ਗਏ। ਦੇਖੋ ਇਹਦੇ ਰੰਗ ਦੇਖੋ ਕਿੰਨੇ ਸੋਹਣੇ ਸੋਹਣੇ ਇੰਗਲਿਸ਼ ਕਲਰ ਤੁਹਾਨੂੰ ਦੇਣੇ ਆ। ਭਾਵੇਂ ਤੁਸੀਂ ਜਿੱਥੇ ਮਰਜ਼ੀ ਬੈਠੇ ਹੋ, ਇੱਕ ਵਾਰੀ ਵਿਜ਼ਿਟ ਕਰ ਲਓ Wada Depot ਆਜ਼ਾਦ ਚੌਕ Banga, ਬਹੁਤ ਸਾਰੇ ਤੁਹਾਡੇ ਫਾਇਦੇ ਹੋਣੇ ਆ।
ਆ ਦੇਖੋ ਕਿੰਨੇ ਕਿੰਨੇ ਸੋਹਣੇ ਆ ਚੁੱਕੇ ਹੈਗੇ ਟਰੈਕ ਸੂਟ, ਇੰਨੇ ਸੋਹਣੇ ਸੋਹਣੇ ਆ ਚੁੱਕੇ ਹੈਗੇ। ਨਾਲੇ ਫਰ ਲੱਗੀ ਹੈਗੀ, ਕੈਪ ਦੇ ਵੀ ਅੰਦਰ ਲੱਗੀ ਹੈਗੀ ਹੈ। ਕਲਰ ਵੱਖੋ ਵੱਖਰੇ ਆ। ਦੇਖੋ ਸ਼ਾਰਟ ਰਜਾਈਆਂ ਆ ਗਈਆਂ, ਸ਼ਾਰਟ ਰਜਾਈਆਂ। ਮੈਂ ਕਿਹਾ ਕਿੰਨੇ ਕਿੰਨੇ ਸੋਹਣੇ ਕਲਰ ਆ ਚੁੱਕੇ ਹੈਗੇ ਆ। ਫਰੰਟ ਦੇਖੋ ਤੇ ਨਾਲ ਦੇਖੋ ਬੈਕ ਦੇਖੋ, ਕਿੰਨੇ ਕਿੰਨੇ ਜਿੱਪਰ ਟਾਈਪ ਆ ਚੁੱਕੇ ਹੈਗੇ ਆ। ਤੁਹਾਨੂੰ ਥੱਲੇ ਕੋਟੀ ਸਵੈਟਰ ਪਾਉਣ ਦੀ ਲੋੜ ਨਹੀਂ, ਤੁਸੀਂ ਪਾਉਣੀ ਹੈਗੀ ਸ਼ਾਰਟ ਜੈਕਟ ਤੇ ਮਾਰਾ ਠੰਡ ਨੂੰ ਦੂਰ ਕਰ ਦੇਣਾ ਨੇ।
ਸੋ ਇਸ ਦੇ ਨਾਲ ਹੁੱਡੀਆਂ ਵੀ ਚੈੱਕ ਕਰੋ, ਸਾਡੇ ਕੋਲ ਹੁੱਡੀਆਂ ਦੇ ਵਿੱਚ ਵੀ ਹਰ ਤਰ੍ਹਾਂ ਦੇ ਡਿਜ਼ਾਈਨ ਆ। ਦੇਖੋ ਹਨਾ, ਹਰ ਇੱਕ ਤਰ੍ਹਾਂ ਦੀ ਚੀਜ਼ ਆ। ਦੇਖੋ ਤੁਸੀਂ ਆ ਚੀਜ਼ਾਂ ਚੈੱਕ ਕਰ ਲਓ, ਬਹੁਤ ਜਿਹੜੀਆਂ ਡਿਮਾਂਡ ਹੈਗੀ, ਜਿਹੜੀਆਂ ਅੱਜ ਕੱਲ੍ਹ ਟ੍ਰੈਂਡਿੰਗ ਦੇ ਵਿੱਚ ਚੱਲਦੀਆਂ, ਉਹੋ ਜਿਹੇ ਆਰਟੀਕਲ ਸਾਡੇ ਕੋਲ ਤੁਹਾਨੂੰ ਮਿਲ ਜਾਣੇ ਆ। ਹੁੱਡੀਆਂ ਬਹੁਤ ਸਸਤੇ ਰੇਟਾਂ ਤੇ ਆ, ਕੋਈ 700, ਕੋਈ 800, ਕੋਈ 400, ਕੋਈ 1000, ਕੋਈ 1200, ਇੰਨੀ ਰੇਂਜ ਦੇ ਵਿੱਚ ਤੁਹਾਨੂੰ ਜਿਹੜਾ ਕਿੱਥੋਂ ਹੁੱਡੀਆਂ ਦੇ ਵਿੱਚ ਵੀ ਸਾਰੀ ਰੇਂਜ ਮਿਲ ਜਾਣੀ ਆ। ਲਓ ਜੀ, ਇਸ ਦੇ ਨਾਲ ਨਾਲ ਤੁਸੀਂ ਆ ਨਿੱਘੀਆਂ ਨਿੱਘੀਆਂ ਕੋਟੀਆਂ ਚੈੱਕ ਕਰ ਲਓ ਹਨਾ। ਇਹ ਦੇਖੋ ਕਿੰਨੇ ਬਿਊਟੀਫੁਲ ਡਿਜ਼ਾਈਨ ਹੈਗੇ ਆ। ਦੇਖੋ ਹਰ ਇੱਕ ਤਰ੍ਹਾਂ ਦੀ ਤੁਹਾਨੂੰ ਚੀਜ਼ ਇੱਥੋਂ Wada Depot ਤੋਂ ਮਿਲ ਜਾਣੀ ਆ। ਇੱਥੇ ਕੁੜੀਆਂ ਦੇ ਲਈ, ਇੱਥੇ ਆਂਟੀਆਂ ਲਈ, ਇੱਥੇ ਦਾਦੀਆਂ ਲਈ, ਮਤਲਬ ਹਰ ਇੱਕ ਉਮਰ ਦੇ ਅਕੋਰਡਿੰਗ ਸਾਡੇ ਕੋਲ ਕੋਟੀਆਂ ਆ ਚੁੱਕੀਆਂ ਹੈਗੀਆਂ ਆ। ਇਹਦੇ ਵਿੱਚ ਵੀ ਅਸੀਂ ਚੈਲੰਜ ਕਰਦੇ ਆ। ਆ ਤੁਸੀਂ ਚੈੱਕ ਕਰ ਲਓ, ਪੀਸ ਦੇਖੋ, ਡਿਜ਼ਾਈਨਰ ਆ, ਟੌਪ ਟੌਪ ਦੀਆਂ ਚੀਜ਼ਾਂ, ਪਰ ਰੇਟ ਦੇ ਵਿੱਚ ਅਸੀਂ ਚੈਲੰਜ ਕਰਦੇ ਵੀ ਜੋ ਸਾਡੇ ਕੋਲ ਰੇਟ ਮਿਲਣਾ ਤੁਹਾਨੂੰ ਪੂਰੇ ਪੰਜਾਬ ਦੇ ਬਾਜ਼ਾਰ ਚੋਂ ਨਹੀਂ ਮਿਲਣਾ। 2500 ਰੁਪਈਆ, 3000 ਰੁਪਈਆ ਬਾਜ਼ਾਰ ਦੀ ਕੀਮਤ ਆ, ਪਰ ਸਾਡੇ ਕੋਲ ਲੈ ਜਾਓ ਸਿਰਫ 975 ਰੁਪਏ ਦੇ ਵਿੱਚ। ਇੱਕ ਆ ਵੀ ਤੁਸੀਂ ਚੈੱਕ ਕਰੋ, ਮਤਲਬ ਕੋਟੀਆਂ ਦੇ ਵਿੱਚ ਹਰ ਤਰ੍ਹਾਂ ਦੀ ਡਿਜ਼ਾਈਨਿੰਗ, ਹਰ ਤਰ੍ਹਾਂ ਦੀ ਵੈਰਾਈਟੀ ਆ। ਦੇਖੋ ਬਜ਼ੁਰਗਾਂ ਦੇ ਲਈ ਵੀ ਸਾਡੇ ਕੋਲ ਡਿਜ਼ਾਈਨ ਹੈਗੇ ਆ।
ਕੁੜੀਆਂ ਲਈ ਵੀ ਡਿਜ਼ਾਈਨ ਹੈ ਕਿ ਹਰ ਇੱਕ ਚੀਜ਼ ਤੁਹਾਨੂੰ ਇੱਥੋਂ ਮਿਲ ਜਾਣੀ ਹੈਗੀ ਆ।
ਬਾਕੀ ਜੇ ਤੁਹਾਨੂੰ ਟੌਪ ਚਾਹੀਦੇ ਵੂਲਨ ਵਾਲੇ, ਤੁਸੀਂ ਟੌਪ ਵੀ ਲੈ ਕੇ ਜਾ ਸਕਦੇ। ਦੇਖੋ ਕਿੰਨੇ ਕਿੰਨੇ ਸੋਹਣੇ ਕਲਰ ਆ ਚੁੱਕੇ, ਪੂਰੇ ਸਟੈਚੂਅਲ ਪੀਸ ਹੈਗੇ। ਆਪਾਂ ਤੁਹਾਨੂੰ ਦੇਣਾ ਸਿਰਫ 744 ਰੁਪਏ ਵਿੱਚ। ਆਹ ਦੇਖੋ ਕਿੰਨਾ ਸੋਹਣਾ ਆ ਚੁੱਕਾ, ਉੱਨ ਨਾਲ ਬੁਣਿਆ ਹੈਗਾ, ਇਹ ਵੀ ਪੂਰਾ ਸਟੈਚੂਅਲ ਹੈਗਾ, ਸ਼ਾਰਟ ਦੇ ਵਿੱਚ ਹੈਗਾ। ਇਹ ਆਪਾਂ ਤੁਹਾਨੂੰ 700 ਦੇਣਾ ਹੈਗਾ। ਰੰਗ ਤੁਹਾਨੂੰ ਵੱਖੋ ਵੱਖਰੇ ਮਿਲਣੇ ਹੈਗੇ, ਡਿਜ਼ਾਈਨਿੰਗ ਵੱਖੋ ਵੱਖਰੀ ਹੈ, ਸਟੱਫ ਤੁਹਾਨੂੰ ਵੱਖੋ ਵੱਖਰਾ ਮਿਲਣਾ ਹੈਗਾ। ਦੇਖੋ ਕਿੰਨੀ ਸੋਹਣੀ ਵਰਕਿੰਗ ਹੈਗੀ ਹੈ, ਸਰਵੋਸਕੀ ਵਰਕ ਹੈਗਾ ਤੇ ਤੁਸੀਂ ਆਪਣੀ ਡਿਜ਼ਾਈਨਿੰਗ ਚੂਜ਼ ਕਰਕੇ ਲੈ ਕੇ ਜਾ ਸਕਦੇ ਜਿੱਦਾਂ ਤੁਹਾਨੂੰ ਚੰਗਾ ਲੱਗਦਾ ਹੈ। ਬਾਕੀ ਹੋਰ ਵੈਰਾਈਟੀ ਤੁਹਾਨੂੰ ਇਹਦੇ ਵਿੱਚ ਬਹੁਤ ਜ਼ਿਆਦਾ ਮਿਲ ਜਾਣੀ ਹੈਗੀ ਆ।
ਸਾਡੇ ਕੋਲ ਨਾ ਗਰਮ ਦੇ ਨਾਲ ਨਾਲ ਆ ਦੇਖੋ ਨਾਰਮਲ ਦੇ ਵਿੱਚ ਵੀ ਆ ਟੌਪ ਚੈੱਕ ਕਰ ਲਓ ਤੁਸੀਂ, ਇਦਾਂ ਦੀ ਚੀਜ਼ ਵੀ ਹੈਗੀ ਆ। ਮੰਨ ਲਓ ਧੁੱਪ ਨਿਕਲ ਜਾਂਦੀ ਹੈ, ਜ਼ਰੂਰੀ ਨਹੀਂ ਗਰਮ ਕੱਪੜੇ। ਸਾਡੇ ਕੋਲ ਟੌਪ ਦੇ ਵਿੱਚ ਡਿਜ਼ਾਈਨ ਹਰ ਤਰ੍ਹਾਂ ਦੇ ਹੈਗੇ ਆ। Wada Depot ਤੇ ਆਉਣ ਦਾ ਫਾਇਦਾ ਕੀ ਹੈਗਾ, ਇੱਕੋ ਹੀ ਛੱਤ ਹੇਠਾਂ ਤੁਹਾਨੂੰ ਸਾਰੀਆਂ ਚੀਜ਼ਾਂ ਮਿਲ ਜਾਂਦੀਆਂ ਹੈਗੀਆਂ ਹਰ ਇੱਕ ਤਰ੍ਹਾਂ ਦੀਆਂ, ਚਾਹੇ ਗਰਮੀਆਂ ਵਾਲੇ ਕੱਪੜੇ ਲੈ ਲਓ, ਚਾਹੇ ਸਰਦੀਆਂ ਲੈ ਲਓ, 365 ਦਿਨ ਹਰ ਤਰ੍ਹਾਂ ਦੀ ਵੈਰਾਈਟੀ ਤੁਹਾਨੂੰ ਇੱਥੋਂ ਮਿਲ ਜਾਂਦੀ ਆ।
ਜੇ ਆਪਾਂ ਲੋਅਰਾਂ ਦੀ ਗੱਲ ਕਰੀਏ, ਲੋਅਰ ਵੀ ਦੇਖੋ ਤੁਹਾਡੇ ਵਾਸਤੇ ਕਿੰਨੇ ਕਿੰਨੇ ਸੋਹਣੇ ਆ ਚੁੱਕੇ ਹੈਗੇ, ਕਿੰਨੇ ਕਿੰਨੇ ਪਿਆਰੇ ਨਾਲ ਟੈਡੀ ਬਣੇ ਹੈਗੇ ਆ। ਇਹ ਵੀ ਤੁਸੀਂ ਲੈ ਕੇ ਜਾ ਸਕਦੇ ਹੈਗੇ, ਕੋਈ 500 ਦਾ, ਕੋਈ 700 ਦਾ, ਕੋਈ 800, ਕੋਈ 900 ਦਾ, ਚੁਆਇਸ ਤੁਹਾਡੀ ਹੈਗੀ ਹੈ। ਇਹਦੇ ਵਿੱਚ ਕਲਰ, ਡਿਜ਼ਾਈਨਿੰਗ, ਸਾਈਜ਼ ਹਰ ਤਰ੍ਹਾਂ ਤੁਹਾਨੂੰ ਮਿਲ ਜਾਣੇ ਹੈਗੇ ਆ।
ਸੋ ਲਓ ਜੀ, ਆ ਵੀ ਚੈੱਕ ਕਰ ਲਓ, ਮੁੰਡਿਆਂ ਦੇ ਲਈ ਰਾਉਂਡ ਨੈਕ ਦੇ ਵਿੱਚ ਬਹੁਤ ਸੋਹਣੇ ਸੋਹਣੇ ਡਿਜ਼ਾਈਨਾਂ ਚੈੱਕ ਕਰੋ ਤੁਸੀਂ ਨਾ। ਮਤਲਬ ਹਰ ਇੱਕ ਤਰ੍ਹਾਂ ਦੀ ਚੀਜ਼ ਤੁਹਾਨੂੰ ਅਸੀਂ ਇੱਥੇ ਦੇਈ ਜਾਂਦੇ। ਇਹਦੇ ਵਿੱਚ ਰੰਗ ਬਹੁਤ ਸੋਹਣੇ ਮਿਲ ਜਾਣੇ ਆ, ਇਹਦੇ ਵਿੱਚ ਸਾਈਜ਼ ਹਰ ਤਰ੍ਹਾਂ ਦੇ ਮਿਲੀ ਜਾਂਦੇ ਆ। ਪ੍ਰਾਈਸ ਦੀ ਗੱਲ ਕਰ ਲਈਏ ਤੇ ਰੇਟ ਦੀ ਗੱਲ ਕਰ ਲਈਏ, ਬਾਜ਼ਾਰ ਨਾਲੋਂ ਤਿੰਨ ਤਿੰਨ ਗੁਣਾ ਘੱਟ। ਬਾਜ਼ਾਰ 'ਚ 2-2000, ਸਾਡੇ ਕੋਲ 644 ਰੁਪਏ ਦੇ ਵਿੱਚ ਆ ਲੈ ਜਾਓ। ਆ ਦੇਖੋ, ਇਹਦੇ ਵਿੱਚ ਵੀ ਬਹੁਤ ਸੋਹਣੀ ਤੁਹਾਨੂੰ ਵੈਰਾਈਟੀ ਹੋਰ ਮਿਲ ਜਾਣੀ ਆ।
ਡਿਜ਼ਾਈਨਿੰਗ ਹਰ ਤਰ੍ਹਾਂ ਦੀ ਮਿਲਣੀ ਹੈਗੀ ਆ। ਜਿੱਪਰ ਟਾਈਪ ਚਾਹੀਦਾ, ਜਿੱਪਰ ਟਾਈਪ ਵੀ ਲੈ ਕੇ ਜਾ ਸਕਦੇ। ਦੇਖੋ ਕਿੰਨੇ ਕਿੰਨੇ ਸੋਹਣੇ ਆਰਟੀਕਲ ਆ ਚੁੱਕੇ ਹੈਗੇ ਆ ਤੇ ਅਲੱਗ-ਅਲੱਗ ਤੁਹਾਨੂੰ ਰੇਟ ਮਿਲਣੇ, ਅਲੱਗ-ਅਲੱਗ ਤੁਹਾਨੂੰ ਸਾਈਜ਼ ਮਿਲਣੇ ਹੈਗੇ, ਕਲਰ ਤੁਹਾਨੂੰ ਇੰਨੇ ਸੋਹਣੇ ਸੋਹਣੇ ਮਿਲਣੇ ਹੈਗੇ ਆ। ਤੁਸੀਂ ਕਹਿਣਾ ਇਦਾਂ ਦੇ ਕਲਰ ਅਸੀਂ ਦੇਖੇ ਨਹੀਂ ਕਦੀ ਜ਼ਿੰਦਗੀ 'ਚ, ਜਿੰਨੇ ਆਪਾਂ ਕਲਰ ਤੁਹਾਨੂੰ ਸੋਹਣੇ ਦੇਣੇ ਹੈਗੇ। ਆ ਦੇਖੋ ਡਿਜ਼ਾਈਨਿੰਗ ਕਿੰਨੀ ਵਧੀਆ ਆ ਚੁੱਕੀ, ਨਾਲ ਦੇਖੋ ਬਾਜੂ ਤੇ ਡਿਜ਼ਾਈਨਿੰਗ ਕਿੰਨੀ ਵਧੀਆ ਆ ਚੁੱਕੀ ਹੈਗੀ ਆ। ਬਹੁਤ ਜ਼ਿਆਦਾ ਆਰਟੀਕਲ ਆ ਚੁੱਕੇ ਹੈਗੇ ਆ। ਤੁਸੀਂ ਬਲੈਕ ਪਸੰਦ ਕਰਦੇ ਹੈਗੇ ਆ, ਬਲੈਕ ਵੀ ਲੈ ਕੇ ਜਾ ਸਕਦੇ ਆ। ਬਾਜੂ ਦੇਖੋ ਕਿੰਨੀ ਸੋਹਣੀ ਡਿਜ਼ਾਈਨਿੰਗ ਕੀਤੀ ਹੈਗੀ ਆ, ਤੁਸੀਂ ਆਪਣੀ ਚੋਇਸ ਦੇ ਅਕੋਰਡਿੰਗ ਇਦਾਂ ਲੈ ਕੇ ਜਾ ਸਕਦੇ, ਬਹੁਤ ਜ਼ਿਆਦਾ ਵੈਰਾਈਟੀ ਹੈਗੀ ਆ।
ਆ ਦੇਖੋ ਜੀ, ਡਿਜ਼ਾਈਨ ਚੈੱਕ ਕਰੋ ਤੁਸੀਂ। ਆ ਦੇਖੋ, ਜਿਹੜੇ ਅੱਜ ਕੱਲ ਮੁੰਡੇ ਪਸੰਦ ਕਰਦੇ ਨਾ ਇਹੋ ਜਿਹੀਆਂ ਚੀਜ਼ਾਂ। ਅੱਜ ਕੱਲ ਤੁਸੀਂ ਜਿਹੜੇ ਮਰਜ਼ੀ ਗਾਣੇ ਦੇ ਵਿੱਚ ਦੇਖ ਲਓ, ਹਰ ਕਿਸੇ ਮਾਡਲ ਨੇ, ਹਰ ਕਿਸੇ ਐਕਟਰ ਨੇ ਇਦਾਂ ਦੀਆਂ ਜੈਕਟਾਂ ਪਾਈਆਂ ਹੁੰਦੀਆਂ ਤੇ ਤੁਹਾਨੂੰ ਅਸੀਂ ਦੇ ਦੇਣੀਆਂ ਕੌਡੀਆਂ ਦੇ ਭਾਅ। ਇਹਦੇ ਵਿੱਚ ਵੀ ਸਾਡੇ ਕੋਲ ਹਰ ਤਰ੍ਹਾਂ ਦੀ ਵੈਰਾਈਟੀ ਹੈਗੀ ਹੈ। ਮਤਲਬ ਤੁਸੀਂ ਇੱਕ ਵਾਰੀ ਵਿਜ਼ਿਟ ਕਰ ਲਓ, ਜਦੋਂ ਤੁਸੀਂ ਇੱਥੇ Wada Depot ਤੇ ਆਉਣਾ, ਤੁਹਾਡੀ ਪਸੰਦ ਅਨੁਸਾਰ ਹਰ ਚੀਜ਼ ਤੁਹਾਨੂੰ ਇੱਥੇ ਮਿਲ ਜਾਣੀ ਆ। ਦੇਖੋ, ਆ ਲਓ ਜੀ, ਜਿਹੜੇ ਤੁਸੀਂ ਬਾਜ਼ਾਰਾਂ 'ਚ ਜਾ ਕੇ 10-10, 12-12 ਹਜ਼ਾਰ ਦੇ ਲੌਂਗ ਕੋਟ ਲੈਂਦੇ ਆ, ਇਹਦੇ ਉੱਤੇ ਵੀ ਲਾਤੀ ਬਹੁਤ ਸਾਰੀ ਆਫਰ। ਬਾਜ਼ਾਰ 'ਚ ਜੇ ਤੁਸੀਂ ਟੇਲਰ ਕੋਲ ਜਾਂਦੇ ਆ, ਸਮਾਈ ਨਹੀਂ ਜਿੰਨੇ ਰੇਟ ਤੇ ਸਾਨੂੰ ਦੇਣਾ। 2-2000 ਰੁਪਏ ਦੇ ਵਿੱਚ ਰੇਟ ਲਿਖ ਕੇ ਲਾਤੇ ਆ 2000, 2100, 2200 ਦੇ ਵਿੱਚ ਲੈ ਜਾਓ ਲੌਂਗ ਕੋਟ। ਰੰਗ ਦੇਖੋ, ਰੰਗ ਬਹੁਤ ਸੋਹਣੇ ਆ। ਮਤਲਬ ਦਿੱਲੀ ਬੰਬੇ ਆਰਟੀਕਲ ਤੁਹਾਨੂੰ ਮਿਲ ਜਾਣੇ ਆ ਬੰਗੇ Wada Depot ਆਜ਼ਾਦ ਚੌਂਕ ਤੋਂ। ਆ ਦੇਖੋ, ਸਿਰਫ ਕੋਈ 2000, ਕੋਈ 2100, ਕੋਈ 2200 ਚ ਮਿਲ ਜਾਣਾ।
ਸਾਡੇ ਵੀਰਾਂ ਵਾਸਤੇ ਸਵੈਟਰ ਵੀ ਬਹੁਤ ਸੋਹਣੇ ਆ ਚੁੱਕੇ ਹੈਗੇ ਆ, ਸਿਰਫ 452 ਰੁਪਏ 'ਚ। ਮਾਰਾ 700-800 ਦੀ ਉੱਨ ਆਉਂਦੀ ਹੈ, ਆਪਾਂ ਤੁਹਾਨੂੰ ਮਾਰਾ ਸੀਤਾ ਇਸ 452 ਦੇਣਾ ਹੈਗਾ। ਦੇਖੋ ਡਿਜ਼ਾਈਨਿੰਗ ਕਿੰਨੀ ਕਿੰਨੀ ਸੁਪਰ ਆ ਚੁੱਕੀ ਹੈਗੀ, ਕਲਰ ਸਾਰੇ ਵੱਖੋ ਵੱਖਰੇ ਹੈਗੇ ਆ, ਰੇਟ ਸਾਰੇ ਵੱਖੋ ਵੱਖਰੇ ਹੈਗੇ ਆ। ਡਿਜ਼ਾਈਨਿੰਗ ਤੁਹਾਡੀ ਚੁਆਇਸ ਦੇ ਅਕੋਰਡਿੰਗ ਹਰ ਤਰ੍ਹਾਂ ਵੱਡੇ ਰੂਪ ਵਿੱਚ ਮਿਲਣੀ ਹੈਗੀ ਆ। ਕਲਰ ਵੀ ਇੰਨੇ ਆ ਚੁੱਕੇ ਹੈਗੇ, ਤੁਸੀਂ ਕਹਿਣਾ ਕਿਹੜਾ ਲਈਏ ਕਿਹੜਾ ਛੱਡ ਕੇ, ਜਲਦੀ ਆਓ ਤੇ ਪਸੰਦ ਕਰਕੇ ਲੈ ਕੇ ਜਾਓ।
ਦੇਖੋ ਜੀ, ਜੈਕਟਾਂ ਕੋਟੀਆਂ ਨਾਲੋਂ ਸਾਡੇ ਕੋਲ ਸ਼ਰਟਾਂ ਨਿੱਘੀਆਂ ਨਿੱਘੀਆਂ ਆ ਗਈਆਂ। ਦੇਖੋ, ਇਹਦੇ ਵਿੱਚ ਵੀ ਤੁਸੀਂ ਚੈੱਕ ਕਰੋ। ਆ ਦੇਖੋ, ਡਿਜ਼ਾਈਨ ਚੈੱਕ ਕਰ ਲਓ, ਰੰਗ ਚੈੱਕ ਕਰ ਲਓ। ਮਤਲਬ ਸ਼ਰਟਾਂ ਦੇ ਵਿੱਚ ਵੀ ਸਾਡੇ ਕੋਲ ਇਦਾਂ ਦੀ ਵੈਰਾਈਟੀ ਆ ਬਈ ਤੁਹਾਨੂੰ ਠੰਡ ਨਹੀਂ ਲੱਗਣੀ, ਤੁਹਾਨੂੰ ਜੈਕਟਾਂ ਪਾਉਣ ਦੀ ਵੀ ਲੋੜ ਨਹੀਂ ਪੈਣੀ। ਲਓ ਜੀ, ਆ ਵੀ ਚੈੱਕ ਕਰ ਲਓ, ਬੁਲਬੁਲ ਦਾ ਬੱਚਾ ਬਾਜ਼ਾਰ ਦੇ ਵਿੱਚ 3-3000, ਸਾਡੇ ਕੋਲ ਲੈ ਜਾਓ ਸਿਰਫ 1495 ਦੇ ਵਿੱਚ। ਰੰਗ ਇਹਦੇ ਵਿੱਚ ਬਹੁਤ ਸਾਰੇ ਮਿਲ ਜਾਣੇ। ਜੇ ਉਦੋਂ ਵੀ ਉੱਪਰਲੀਆਂ ਰੇਂਜਾਂ ਲੈਣੀਆਂ, ਦੇਖੋ ਆ ਸਾਰਾ ਇਹਦਾ ਫਰੰਟ ਚੈੱਕ ਕਰ ਲਓ। ਆ ਤੁਸੀਂ ਚੈੱਕ ਕਰੋ ਕਿੰਨੇ ਡਿਜ਼ਾਈਨਰ ਪੀਸ ਹੈਗੇ ਆ। ਆ ਚੀਜ਼ਾਂ ਚੈੱਕ ਕਰ ਲਓ। ਮਤਲਬ ਵੱਡਾ ਡੀਪੂ ਦੇ ਉੱਤੇ ਜਿੱਦਾਂ ਦੇ ਵੀ ਆਰਟੀਕਲ ਤੁਹਾਨੂੰ ਚਾਹੀਦੇ ਮਿਲ ਜਾਣੇ। ਸਿੰਪਲ ਲੈ ਲਓ, ਡਿਜ਼ਾਈਨਰ ਲੈ ਲਓ, ਭਾਵੇਂ ਸਾਡੇ ਕੋਲ 695 ਦੀ ਜੈਕਟ ਲੈ ਲਓ, ਭਾਵੇਂ ਸਾਡੇ ਕੋਲ 1600 ਲੈ ਲਓ, ਭਾਵੇਂ ਸਾਡੇ ਕੋਲ 2600 ਹੀ ਲੈ ਲਓ। ਆ ਵੀ ਚੀਜ਼ਾਂ ਚੈੱਕ ਕਰੋ ਤੁਸੀਂ। ਮਤਲਬ ਹਰ ਇੱਕ ਜੋ ਟ੍ਰੈਂਡਿੰਗ ਚੱਲ ਰਿਹਾ ਇਸ ਵੇਲੇ ਮਾਰਕੀਟ 'ਚ, ਸਾਰੀਆਂ ਹੀ ਚੀਜ਼ਾਂ ਤੁਹਾਨੂੰ ਇੱਥੋਂ ਮਿਲ ਜਾਣੀਆਂ। ਸੋ ਦੇਖੋ ਜੀ, ਫੁੱਲ ਬਾਜੂ ਤੋਂ ਬਾਅਦ ਬਾਈ ਜੀ ਹਾਫ ਬਾਜੂ ਦੇ ਵਿੱਚ ਵੀ ਦਿਖਾ ਦਿਓ ਵੈਰਾਈਟੀਆਂ।
ਆ ਲਓ ਜੀ, ਹਾਫ ਸਲੀਵ ਵਿੱਚ ਬਹੁਤ ਸੋਹਣੀ ਸੋਹਣੀ ਤੁਹਾਡੇ ਵਾਸਤੇ ਜੈਕਟਾਂ ਆ ਚੁੱਕੀਆਂ ਹੈਗੀਆਂ। ਤੁਸੀਂ ਆਪਣੀ ਚੁਆਇਸ ਦੇ ਅਕੋਰਡਿੰਗ ਜਿੱਦਾਂ ਤੁਹਾਨੂੰ ਕਲਰ ਚਾਹੀਦਾ ਲੈ ਕੇ ਜਾ ਸਕਦੇ ਹੈਗੇ ਆ। ਕੈਪ ਵਾਲੀ ਵੀ ਹੈਗੀ ਆ, ਕੈਪ ਤੋਂ ਬਿਨਾਂ ਵੀ ਤੁਹਾਨੂੰ ਮਿਲ ਜਾਣੀ ਹੈਗੀ ਆ। ਡਿਜ਼ਾਈਨਿੰਗ ਐਨੀ ਸੋਬਰ ਆ ਚੁੱਕੀ ਹੈਗੀ, ਤੁਸੀਂ ਆਪਣੀ ਚੁਆਇਸ ਦੇ ਅਕੋਰਡਿੰਗ ਜਿੱਦਾਂ ਮਰਜ਼ੀ ਲੈ ਕੇ ਜਾ ਸਕਦੇ ਹੈਗੇ ਆ।
ਦੇਖੋ, ਬਾਜ਼ਾਰ 'ਚ ਦਰਜੀ ਕੋ ਜਾਓ, ਕਹਿੰਦੇ 4000 ਰੁਪਈਆ ਸਮਾਈ ਲੈਣੀ ਆ। ਜੇ ਤੁਸੀਂ ਮੁੱਲ ਲੈਣ ਜਾਂਦੇ, ਕਹਿੰਦੇ 10,000 ਦਾ ਕੋਟ ਪੈਂਟ। ਚਾਹੇ ਨਾਰਮਲ ਲੈ ਲਓ, ਚਾਹੇ ਇੰਡੋ ਵੈਸਟਰਨ ਲੈ ਲਓ। ਦੇਖੋ, 3450 ਦੇ ਵਿੱਚ 2 ਪੀਸ ਕੋਟ ਪੈਂਟ ਤੁਹਾਨੂੰ ਇੱਥੋਂ ਮਿਲ ਜਾਣਾ। ਰੰਗ ਜਿਹੜਾ ਮਰਜ਼ੀ, ਚਾਹੇ ਤੁਸੀਂ ਗ੍ਰੇ ਲੈ ਲਓ, ਤੁਸੀਂ ਬਲੈਕ ਲੈ ਲਓ, ਤੁਸੀਂ ਬਰਾਊਨ ਲੈ ਲਓ, ਜਿੱਦਾਂ ਦੇ ਮਰਜ਼ੀ ਰੰਗ ਲੈ ਜਾਓ। ਦੇਖੋ, ਪਲੇਨ 'ਚ ਲੈ ਲਓ, ਭਾਵੇਂ ਤੁਸੀਂ ਚੈੱਕ 'ਚ ਲੈ ਜਾਓ। ਸੋ ਕੋਟ ਪੈਂਟ ਦੇ ਵਿੱਚ ਵੀ ਹਰ ਤਰ੍ਹਾਂ ਦੀ ਵੈਰਾਈਟੀ ਆ। ਤੁਸੀਂ ਰੈਡੀਮੇਡ ਕੋਟ ਪੈਂਟ ਜਦੋਂ ਮਰਜ਼ੀ ਆ ਜਾਓ, ਤੁਹਾਨੂੰ ਰਾਈਟ ਅਵੇ ਅਸੀਂ ਦੇ ਦੇਣਾ। ਤੁਹਾਡਾ ਸਾਈਜ਼ ਮਿਲ ਜੂ, ਤੁਹਾਡੀ ਪਸੰਦ ਤੇ ਤੁਹਾਡੀ ਪਸੰਦ ਦਾ ਕਲਰ ਵੀ ਸਾਡੇ ਕੋਲ ਹੈਗਾ। 3450 ਰੁਪਏ ਤੋਂ ਜਿਹੜਾ ਇੱਥੇ ਕੋਟ ਪੈਂਟ ਸ਼ੁਰੂ ਆ। ਆ ਦੇਖੋ ਜੀ, ਬਾਜ਼ਾਰ ਤੁਸੀਂ ਜਾਂਦੇ ਹੋ, 35-3500 ਰੁਪਈਆ ਖਰਚਣ ਦੀ ਲੋੜ ਨਹੀਂ। ਵੱਡਾ ਡੀਪੂ ਤੇ ਆ ਜਾਓ, ਸਿਰਫ 1650 ਰੁਪਏ ਦੇ ਵਿੱਚ ਲੈ ਜਾਓ ਟਰੈਕ ਸੂਟ। ਆ ਚੀਜ਼ਾਂ ਤੁਸੀਂ ਚੈੱਕ ਕਰ ਲਓ, ਆ ਬਾਹਾਂ ਤੇ ਕੀਤਾ ਕੰਮ ਚੈੱਕ ਕਰ ਲਓ। ਇਹਦੇ ਨਾਲ ਤੁਸੀਂ ਲੋਅਰ ਵੀ ਦੇਖੋ, ਮਤਲਬ ਹਰ ਇੱਕ ਚੀਜ਼ ਹਾਈ ਕੁਆਲਿਟੀ ਦੀ ਤੁਹਾਨੂੰ ਅਸੀਂ ਦੇ ਰਹੇ ਹਾਂ।
ਆਹ ਵੀ ਦੇਖੋ ਭਾਜੀ, ਮੈਚਿੰਗ ਵਿੱਚ ਆ ਚੁੱਕਾ, ਕਿੰਨੀ ਵਧੀਆ ਵਰਕ ਕੀਤਾ ਹੈ। ਤੇ ਨਾਲ ਦੇਖੋ ਬਾਜੂ ਤੇ ਕਿੰਨਾ ਵਧੀਆ ਵਰਕ ਹੈਗਾ ਆ, ਤੇ ਨਾਲ ਦੇਖੋ ਡਿਜ਼ਾਈਨਿੰਗ ਕਿੰਨੀ ਸੋਬਰ ਆ ਚੁੱਕੀ ਵੀ ਆਪਾਂ 1650 ਦੇਣਾ ਕਿ ਕੋਈ 1750, ਰੇਂਜਾਂ ਦੋ ਹੈਗੀਆਂ ਆ।
ਦੇਖੋ, ਤੁਹਾਨੂੰ ਅਸੀਂ ਦਿਖਾਏ ਦੋ ਚਾਰ ਪੀਸ ਆ, ਪਰ ਸਾਡੇ ਕੋਲ ਸਾਰੇ ਰੰਗ, ਹਰ ਤਰ੍ਹਾਂ ਦੇ ਡਿਜ਼ਾਈਨ, ਹਰ ਤਰ੍ਹਾਂ ਦੀ ਚੀਜ਼ ਇੱਥੋਂ ਮਿਲ ਜਾਣੀ ਆ। ਸੋ ਤੁਹਾਨੂੰ ਵੈਰਾਈਟੀ ਤਾਂ ਅਸੀਂ ਸਾਰੀ ਦਿਖਾਤੀ। ਕੁੜੀਆਂ ਲਈ ਕੱਪੜੇ ਲੈਣੇ ਤੁਸੀਂ, ਮੁੰਡਿਆਂ ਲੈਣੇ ਤੁਸੀਂ, ਬੱਚਿਆਂ ਲੈਣੇ, ਮਤਲਬ ਗਰਮ ਕੱਪੜੇ 'ਚ ਵੈਰਾਈਟੀ ਬਹੁਤ ਸਾਰੀ ਆ। ਇਸ ਦੇ ਨਾਲ ਨਾਲ ਤੁਸੀਂ ਸਾਡਾ ਫੇਸਬੁੱਕ ਪੇਜ, ਇੰਸਟਾਗ੍ਰਾਮ, YouTube ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਤੁਸੀਂ ਫੋਲੋ ਕਰ ਲਓ, ਤਾਂ ਜੋ ਕਿ ਰੋਜ਼ ਦੀ ਅਪਡੇਟ ਤੁਹਾਨੂੰ ਮਿਲਦੀ ਰਹੇ। ਤੁਸੀਂ ਆਨਲਾਈਨ ਜੇ ਸ਼ਾਪਿੰਗ ਕਰਨੀ ਹੈ ਤਾਂ ਤੁਸੀਂ ਨੰਬਰ ਹੈਗਾ ਸਕਰੀਨ ਤੇ, ਇਸ ਨੰਬਰ ਤੇ ਫੋਨ ਕਰਕੇ ਵੀਡੀਓ ਕਾਲ ਦੀ ਰਿਕੁਐਸਟ ਕਰਕੇ ਤੁਸੀਂ ਆਨਲਾਈਨ ਵੀ ਕੱਪੜਾ ਇੱਥੋਂ ਖਰੀਦ ਸਕਦੇ ਹੋ। ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, ਸਾਂਝ ਟੀਵੀ, ਬੰਗਾ।